ਜੋਗਿੰਦਰ ਖੁੱਲ ਗਿਆ, ਹੋ ਗਿਆ ਓਪਨ ਓਪਨ ਓਪਨ। ਖਿੱਚੀ ਫੋਟੋ ਇੱਕ।
ਹੋ ਜਾਂਦੀ ਆ, ਤਾਂ ਆਪਾਂ ਨੂੰ ਦੋਨਾਂ ਪਾਸਿਆਂ ਨੂੰ ਫਿਰ ਚਾਹੀਦਾ ਵੀ ਆਪਾਂ ਆਪਣੀ ਜੋ ਵੀ ਆਪਣੀ ਐਗਰੀਮੈਂਟ ਹੋਇਆ, ਆਪਾਂ ਉਹਦੇ ਤੇ
ਕਰਦੇ ਆਪਾਂ ਚੱਲ।
ਪ੍ਰਗਟ ਸਿੰਘ ਜੀ ਪਿਆਰੀ ਭਾਗੀ।
ਫੁੱਲ ਸਪੀਡ ਤੇ ਗੱਡੀ ਭਜਾ ਰਹੇ ਹਾਂ। ਸਿਰਫ ਇਹੀ ਨਹੀਂ ਹੈਗਾ ਕਿ ਚੰਗਾ ਝਾੜ ਲੈ ਲੈਣਾ ਤੇ ਬੱਲੇ ਬੱਲੇ ਕਰਾ ਲੈਣੀ। ਦੋ ਤਿੰਨ ਸਾਲ ਤੇ ਕੰਮ ਚੱਲ ਜਾਂਦਾ, ਕੋਈ ਵੀ ਕਿਸਾਨ ਵਧੀਆ ਖੇਤੀ ਕਰ ਲਊਗਾ, ਪਰ ਲੰਬਾ ਸਮਾਂ ਟਿਕਣਾ ਬਹੁਤ ਔਖਾ ਹੈਗਾ। ਮੈਂ ਕਹਿੰਦਾ ਉਹਨਾਂ ਕੋਈ ਜ਼ਿਮੀਂਦਾਰ ਮੇਰਾ ਚਾਲੀ ਕੁਇੰਟਲ ਝਾੜ ਆ ਗਿਆ, ਮੈਂ ਕਿਹਾ ਜੇ ਤੇਰੇ ਲਗਾਤਾਰ ਪੰਜ ਸਾਲ ਆਇਆ ਹੈਗਾ ਤਾਂ ਮੈਂ ਫਿਰ ਤੈਨੂੰ ਮਿਲਣ ਆਉਣਾ ਤੇ ਤੂੰ ਪੁੱਛ ਕੇ ਜਾਂਦਾ, ਮੈਂ ਤੇਰੀ ਖੇਤੀ ਤੇਰੇ ਹਿਸਾਬ ਨਾਲ ਕਰਦਾ ਹੈਗਾ। ਪਰ ਜੇ ਆਪਾਂ ਆਲੂਆਂ ਦੀ ਗੱਲ ਕਰਨੀ ਹੈਗੀ ਆ, ਅਸੀਂ ਆਲੂਆਂ ਤੇ ਬਹੁਤ ਘੱਟ ਕੰਟੈਂਟ ਬਣਾਇਆ ਵੀਡੀਓ।
ਮਨਪ੍ਰੀਤ ਸਿੰਘ ਜੀ ਇਆਲੀ, ਐਮਐਲਏ ਹਲਕਾ।
ਤੁਸੀਂ ਵੀ ਆ ਜਾਓ ਵੀਰੇ, ਆ ਜਾਓ ਸਾਰੇ ਭਾਈ, ਇੱਕ ਵਾਰ ਖਿੱਚਦੇ। ਤੂੰ ਵੀ ਆਇਆ ਯਾਰ, ਆ ਜਾਓ ਸਾਰੇ, ਆ ਜਾਓ, ਆ ਜਾਓ ਜੀ ਤੁਸੀਂ।
ਬਹੁਤ ਹੀ ਸਤਿਕਾਰਯੋਗ ਅੱਜ ਦੇ ਸਮਾਗਮ ਦੇ ਮੁੱਖ ਪ੍ਰਬੰਧਕ ਸਾਰੇ।
ਹਾਂਜੀ ਹਾਂਜੀ ਸੰਤ ਜੀ, ਮੇਲੇ ਪਹੁੰਚੇ ਆ ਵੀਰ ਹੋਣਾ ਨਾਲ।
ਹਾਂਜੀ ਸਰ। ਮਿਲੇ ਹਾਂ ਜੀ ਹਾਂ।
ਆ ਜਾਓ ਵੀਰੇ, ਆ ਜਾਓ। ਬਹੁਤ ਸੋਹਣਾ ਬਾਈ, ਮੈਂ ਕਹਿੰਦਾ ਸਾਰੇ ਦਿਖਾਉਣੇ ਆ ਸੰਤ ਭਾਂਡੇ ਤੁਹਾਨੂੰ A ਤੋਂ Z।
ਉਹ ਅਰੇਂਜਮੈਂਟ ਵੀ ਹਰੇਕ
ਤੇ ਗੱਡੀਆਂ ਦੇ ਵੀ ਲੱਗੇ ਨੇ।
ਇੱਕ ਆਈ ਵੀ ਸ਼ੁਰੂ ਆਈ ਵੀ ਹੈ ਗੱਡੀ।
ਗੱਡੀ ਇੱਕੋ ਆਈ ਹੋਈ। ਓਕੇ।
ਹਾਂ, ਇੱਕ ਆਇਆ ਵਾ।
ਇਹ ਸਟਾਲ ਫਿਰ, ਇਹ ਸਟਾਲ ਵਾਲਿਆਂ ਨੇ ਕੁਛ ਪੇ ਕਰਿਆ ਇਕੱਲੇ ਇਕੱਲੇ ਨੇ ਜਿਹੜਾ ਜਿਹੜਾ ਸਟਾਲ ਲੱਗਿਆ?
ਕੱਲਾ ਕੱਲੇ ਨਹੀਂ ਤੇ। ਹਾਂ, ਉਹ ਪੂਰਾ ਕਮੇਟੀ ਬਣਾਈ ਵੀ ਹੁੰਦੀ ਹੈ, ਫਿਰ ਉਹ ਅੱਗੇ ਸਾਰਾ ਫਿਰ ਜਿਵੇਂ ਆਪਾਂ ਨੇ ਲੰਗਰ ਫ੍ਰੀ ਕਰਿਆ ਵਾ।
ਇਹ ਜਿਹੜਾ ਇਹ ਅੰਦਰ ਅੰਦਰ ਅਹ, ਰੋਟੀ ਲਾਈ ਵੀ
ਅੰਦਰ ਪ੍ਰਸ਼ਾਦੇ ਪਾਣੀ ਦੋ ਪਰਲੇ ਪਾਸੇ ਚਲੇ ਗਿਆ। ਅੰਦਰ ਸਾਰਾ ਡਾਕਟਰਾਂ ਦੀ ਟੀਮਾਂ ਨੇ ਅੰਦਰ, ਮਤਲਬ ਉਹਨਾਂ ਨੇ ਜਿਵੇਂ ਵੀ ਫਸਲਬਾੜੀ ਸੰਬੰਧੀ ਸਾਰੀ ਜਾਣਕਾਰੀ ਦਿੰਦੇ ਆ। ਬੌਨੇ ਬੂਟੇ ਦੇ ਰਿਲੇਟਡ, ਜਿਵੇਂ ਬੌਨਾ ਬੂਟਾ ਰਿਹਾ, ਇਹ ਅੱਗੇ ਹੁਣ ਮੱਕੀ 'ਚ ਵੀ ਉਹਨੇ ਵੀ ਦੇਖਣ ਨੂੰ ਲੋੜ ਆ, ਮੱਕੀ ਰਿਲੇਟਡ।
ਨੇ ਐਗਰੋਨੋਮਿਸਟਾਂ ਨੇ ਆਪਣੇ ਖੇਤਾਂ ਦੇ ਵਿੱਚ ਆ ਕੇ ਆਪਾਂ ਨੂੰ ਤੇ ਨਵੀਆਂ ਨਵੀਆਂ ਟੈਕਨੀਕਾਂ ਖੇਤੀ ਕਰਨ ਦੀਆਂ, ਆਲੂਆਂ ਵਗੈਰਾ ਦੀਆਂ ਆਪਾਂ ਨੂੰ ਸਾਰੀਆਂ ਸਿਖਾਈਆਂ ਨੇ, ਜਿਹਦੇ ਨਾਲ ਆਪਣੀਆਂ ਪੈਦਾਵਾਰਾਂ ਦੇ ਵਿੱਚ ਬਹੁਤ ਵਾਧਾ ਹੋਇਆ। ਕਈ ਵਾਰੀ ਕੰਟਰੈਕਟ ਫਾਰਮਿੰਗ ਦੇ ਵਿੱਚ ਆਪਾਂ ਨੂੰ ਖਿਆਲ ਰੱਖਣ ਦੀ, ਧਿਆਨ ਰੱਖਣ ਦੀ ਜ਼ਰੂਰਤ ਹੁੰਦੀ ਆ ਵੀ ਜਦੋਂ ਆਪਾਂ ਇਹਨਾਂ ਨਾਲ ਐਗਰੀਮੈਂਟ ਕਰਦੇ ਆ ਤਾਂ ਉਹ ਉਹਨਾਂ ਨੂੰ ਚੰਗੀ ਤਰ੍ਹਾਂ ਸੋਚ ਸਮਝ ਲਓ।
ਬਾਅਦ ਦੇ ਵਿੱਚ ਆਲੂਆਂ ਦੀ ਮਾਰਕੀਟ ਆ, ਇਹਦਾ ਪਤਾ ਨਹੀਂ ਹੁੰਦਾ ਕਦੇ ਉੱਪਰ ਹੋ ਜਾਂਦੀ ਆ, ਕਦੇ ਥੱਲੇ ਹੋ ਜਾਂਦੀ ਆ। ਤਾਂ ਆਪਾਂ ਨੂੰ ਦੋਨਾਂ ਪਾਸਿਆਂ ਨੂੰ ਫਿਰ ਚਾਹੀਦਾ ਵੀ ਆਪਾਂ ਆਪਣੀ ਜੋ ਵੀ ਆਪਣੀ ਐਗਰੀਮੈਂਟ ਹੋਇਆ ਆਪਾਂ ਉਹਦੇ ਤੇ ਤੋਂ ਵੀ ਕੋਈ ਅੱਛਾ ਪ੍ਰੋਡਕਟ ਲੈ ਸਕਾਂਗੇ, ਨਹੀਂ ਤਾਂ ਫਿਰ ਆਪਾਂ ਹੁਣ ਤੁਸੀਂ ਪਿਛਲੇ
ਕਰਦੇ ਆਪਾਂ ਚੱਲਦੇ
ਹੈਗਾ ਤਾਂ ਇੱਕ ਇਸ ਤਰ੍ਹਾਂ ਦੀ ਲੋਕੇਸ਼ਨ ਦੇ ਵਿੱਚ ਜਾਣਕਾਰੀ ਸੁਣਨ ਦੇ ਵਾਸਤੇ ਤੁਹਾਨੂੰ
ਤੇ ਨਾਲ ਹੀ ਮੈਂ ਬੇਨਤੀ ਕਰਦਾ ਗਹਿਰੀ ਭਾਗੀ ਜੀ ਨੂੰ ਆ ਕੇ ਆਪਣਾ ਵਿਚਾਰ ਸਾਂਝੇ ਕਰਨ। ਪ੍ਰਗਟ ਸਿੰਘ ਜੀ ਗਹਿਰੀ ਭਾਗੀ।
ਚੇਤਨ ਬੁੱਧੀ ਦੇ ਨਾਲ ਤੁਸੀਂ ਆਪਣੀ ਖੇਤੀ ਵਿੱਚ ਬਹੁਤ ਵੱਡੇ ਬਦਲਾਅ ਕਰ ਸਕਦੇ ਹੋ ਇੱਥੋਂ ਜਾਣ ਤੋਂ ਬਾਅਦ ਹੀ। ਖੇਤੀ।
ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੰਨਾ ਇੱਥੇ ਇੱਜ਼ਤ ਮਾਣ ਬਖਸ਼ਿਆ ਤੇ ਮੌਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ।
ਮਹਾਰਾਜ ਕਿਰਪਾ ਰੱਖਣ, ਬਹੁਤ ਉੱਤੇ ਦੇਖਣਾ ਸੀ ਤੁਹਾਨੂੰ ਬਹੁਤ। ਨਿੰਮੇ ਦਾ ਮੇਲਾ ਦੇਖੋ ਜੀ ਸਾਡੇ ਆਰ ਕੇ ਐਗਰੋ ਦਾ। ਪਹਿਲਾਂ ਤਾਂ ਤੈਂ ਲੁੱਟਿਆ ਕਹਿੰਦੇ ਨਹੀਂ ਹੁੰਦੇ। ਭਰਾ ਖੜੇ ਆ ਸਾਡੇ, ਆ ਜਾ ਬਾਈ ਕੋਲ ਚੱਲੀਏ ਉਧਰ। ਹੋਰ ਦੱਸੋ ਹੋਰ ਬਾਈ, ਇਹ ਆਪਣੀ ਆ ਵੀਰ?
ਹਾਂ, ਇਹ ਐਗਰੀਕਲਚਰ
ਓਕੇ ਬਾਈ, ਕੀ ਕੁਛ ਆਪਣੇ ਦੱਸ ਦੋ।
ਆਪਣੇ ਦਵਾਈਆਂ ਦਵਾਈਆਂ ਸਾਰਾ ਕੁਝ ਆ, ਡੀਏਪੀ ਯੂਰੀਆ, ਜਿਵੇਂ ਕਹਿੰਦਾ ਡੀਏਪੀ ਯੂਰੀਆ ਜਿੰਨਾ ਮਰਜ਼ੀ ਦੋ ਸਟੋਰ ਨੇ, ਇੱਕ ਮਰੇਲਕੋਟਲੇ, ਇੱਕ ਰਾਏਕੋਟ।
ਠੀਕ ਆ ਵੀਰੇ, ਓਕੇ ਓਕੇ ਬਾਈ।
ਮੈਂ ਜੱਗੀ ਸਰਪੰਚ ਕਹਿੰਦਾ ਜਿੰਨਾ ਮਰਜ਼ੀ ਲੈ ਲਓ।
ਲਓ ਜੀ, ਅੱਜ ਇੱਥੇ ਮੇਲੇ 'ਚ ਆਏ ਸੀ ਮੁੱਲਾਪੁਰ, ਆ ਸਾਰੇ ਭਰਾ ਮਿਲੇ ਨੇ। ਮੈਂ ਇਹਨਾਂ ਨਾਲ ਇੱਕ ਗੱਲ ਕਰ ਰਿਹਾ ਸੀ ਵੀ ਇੱਕੋ ਪੰਜਾਬ 'ਚ ਨਹੀਂ ਜੰਮਣਾ ਮੁੜ ਕੇ, ਇੱਕੋ ਪਹਿਰਾਵਾ ਨਹੀਂ ਹੋਣਾ, ਇੱਕੋ ਧਰਤ ਨਹੀਂ ਹੋਣੀ ਤੇ ਇੱਕੋ ਯਾਰ ਦੋਸਤ ਨਹੀਂ ਹੋਣੇ, ਹਨਾ। ਤਾਂ ਕਰਕੇ ਸਵਾਦ ਲਓ, ਹਰ ਇੱਕ ਸਾਹ ਚਾਅ ਨਾ ਲੰਘੇ। ਆ ਜਾ ਯਾਰਾ, ਕਾਹਨੂੰ ਪਰਾਂ ਖੜਦਾ।
ਵੀਰੇ ਡਾਲਾ ਜ਼ਰੂਰ ਦਿਖਾ ਦੇ।
ਡਾਲਾ ਲਓ ਜੀ, ਇਹਨਾਂ ਦਾ ਡਾਲਾ ਅੱਡੇ ਆ ਟਰਾਲੀ ਦਾ ਵੀ ਦਿਖਾਣ।
ਡਾਲਾ ਆਪਣਾ ਵੱਖਰਾ ਹੀ ਹੈ।
ਹਾਂ ਬਾਈ, ਹੈ ਗੱਲਬਾਤ। ਟਰਾਲੀ ਕਾਹਦੀ ਭਾਈ, ਘਰੇ ਬਣਾਈ ਫਿਰਦੇ ਨੇ ਬਾਈ, ਬਹੁਤ ਘੈਂਟ ਚੀਜ਼।
ਆਹ ਚੀਜ਼ ਦੇਖੋ।
ਅੱਜ ਕਰ, ਕਿਉਂਕਿ ਅੱਜ ਯਾਰ ਤੂੰ ਪਹਿਲਾਂ ਹੀ ਹੁਣ ਦੁਬਾਰੇ ਸਮਝਾ ਆ ਜਾਂਦਾ ਕਿ ਅੱਜ ਤਾਂ ਤੂੰ ਆਰਾਮ ਕਰ ਆਹੋ।
ਜੱਗੇ ਨਾਲ ਗੱਲ ਹੋ ਗਈ। ਹੈਲੋ,
ਹਾਂਜੀ ਰਾਜੂ ਵੀਰੇ, ਆ ਜਾਓ ਆ ਜਾਓ ਆ ਜਾਓ।
ਵਧੀਆ ਜ਼ਿਆਦਾ, ਤੂੰ ਦੱਸ। ਮੈਂ ਤਾਂ ਤੈਨੂੰ ਐ ਕਹਿੰਦਾ ਇੱਕ ਅੱਧੇ ਦਿਨ ਚ ਕੱਲ ਨੂੰ ਪਰਸੋਂ ਨੂੰ ਰੱਖ ਲੈਨੇ ਆਪਾਂ।
ਕਬੀਰ ਨਾਲ ਰੱਖ ਲੈ ਕਿ।
ਹਾਂਜੀ ਵੀਰੇ, ਅੱਜ ਕਿਸਾਨ ਮੇਲੇ 'ਚ ਖੜੇ ਆ ਰਣਜੋਤ ਬਾਈ ਨਾਲ, ਤੇ ਮੇਰੀ ਸਾਰੇ ਆਪਦੇ ਕਿਸਾਨ ਪੰਜਾਬੀ ਭਰਾਵਾਂ ਨੂੰ, ਦੁਨੀਆ 'ਚ ਵਸਦਿਆਂ ਨੂੰ ਇਹੀ ਬੇਨਤੀ ਆ ਵੀ ਰਣਜੋਤ ਭਰਾ ਹੁਣੀ ਬੰਨ ਦੀ ਸੇਵਾ ਕਰ ਰਹੇ ਨੇ, ਵੀ ਉੱਥੋਂ ਜੇ ਉਹ ਬੰਨ ਟੁੱਟਦਾ ਬਾਈ ਕਹਿੰਦਾ ਪੰਦਰਾਂ ਹਜ਼ਾਰ ਕਿੱਲਾ ਖਰਾਬ ਹੁੰਦਾ ਕਿਸਾਨਾਂ ਦਾ, ਹਨਾ ਜੀ। ਤਾਂ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਆ ਵੀ ਰਣਜੋਤ ਬਾਈ ਹੁਣਾਂ ਦੀ ਮਦਦ ਕਰੋ ਕਿਸੇ ਵੀ ਚੀਜ਼ ਦੀ, ਟਰੈਕਟਰਾਂ ਦੀ, ਡੀਜ਼ਲ ਦੀ। ਬਾਈ ਕਿਹੜੀਆਂ ਚੀਜ਼ਾਂ ਦੀ ਲੋੜ ਆ ਉੱਥੇ?
ਹਾਂਜੀ ਬਾਈ, ਇੱਕ ਆਪਾਂ ਨੂੰ ਮਿੱਟੀ ਦੀ ਲੋੜ ਆ, ਡੀਜ਼ਲ ਦੀ ਲੋੜ ਆ, ਖਾਲੀ ਗੱਟਿਆਂ ਦੀ ਲੋੜ ਆ ਤੇ ਜਾਲ ਬੰਨਣ ਵਾਲੀ ਤਾਰ ਦੀ ਲੋੜ ਆ ਜੀ। ਤੇ ਆਪਣੀ ਆਈਡੀ ਆ ਰਣਜੋਤ ਸੰਧੂ ਬਾਹਠ ਦੇ ਨਾਂ ਤੇ। ਤੇ ਵੀਰ ਜਿਹਦੇ ਨੰਬਰ ਲੈਣਾ, ਨੰਬਰ ਲੈ ਲਓ ਸਤਾਨਵੇਂ ਸੱਤ ਸਤਾਨਵੇਂ ਜ਼ੀਰੋ ਬਾਨਵੇਂ ਗਿਆਰਾਂ ਜੀ।
ਨੰਬਰ
ਵੀਰ ਮੇਰੇ, ਸਭ ਤੋਂ ਵੱਧ ਤੋਂ ਵੱਧ ਸਹਿਯੋਗ ਦਿਓ ਤਾਂ ਜੋ ਆਪਾਂ ਬੰਨਾਂ ਨੂੰ ਬਚਾ ਕੇ ਤੇ ਫਸਲਾਂ ਨੂੰ ਬਚਾ ਸਕੀਏ ਜੀ।
ਬਾਈ ਇੱਕ ਗੱਲ ਤੁਹਾਨੂੰ ਦੱਸ ਦਿੰਦਾ, ਜਦੋਂ ਤੱਕ ਰਣਜੋਤ ਬਾਈ ਵਰਗੇ ਬਾਈ ਨੇ ਇਹ ਦਰਿਆਵਾਂ ਨੂੰ ਛੱਡ ਸਮੁੰਦਰਾਂ ਨੂੰ ਬੰਨ ਮਾਰ ਦੇਣਗੇ, ਠੀਕ ਹੈ ਨਾ ਬਾਈ। ਇਹ ਇਹ ਆ ਪੰਜਾਬੀਆਂ ਦੇ ਹਿੱਸੇ ਹੀ ਆਏ ਨੇ ਦਰਿਆ।
ਇਹ ਆਪਣੀ ਸੰਗਤ ਆ ਜੀ।
ਦਰਿਆ ਪੂਰੇ ਪੂਰੇ ਹਿੰਦੁਸਤਾਨ ਦੇ ਗਿਣਵੇਂ ਚੁਣਵੇਂ ਮੁਲਕਾਂ ਪ੍ਰਦੇਸ਼ਾਂ 'ਚ ਦਰਿਆ ਨੇ, ਪੰਜਾਬ 'ਚ ਪੰਜ ਦਰਿਆ ਨੇ। ਪਤਾ ਵੀ ਇੱਥੋਂ ਦੇ ਲੋਕ ਇਹਨਾਂ ਨੂੰ ਮੋੜ ਸਕਦੇ ਨੇ, ਤਾਂ ਰੱਬ ਨੇ ਬਣਾਏ ਨੇ, ਹਨਾ ਜੀ। ਬਾਕੀ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ। ਸਾਰੇ ਵੀਰਾਂ ਨੂੰ ਬੇਨਤੀ ਆ, ਜਰੂਰ ਬਾਈ ਉਹਨਾਂ ਦੀ ਮਦਦ ਕਰਿਓ ਜਿਹੜੀ ਚੀਜ਼ ਚਾਹੀਦੀ ਆ। ਧੰਨਵਾਦ।
ਬਹੁਤ
ਠੀਕ ਹੈ।
ਹਾਂਜੀ ਹਾਂਜੀ।
ਛਪੰਜਾ ਵੀ ਓਏ ਉਹ ਦੇਖਣਾ ਝੋਟਾ
ਇੱਕ ਕਰੋੜ ਪੱਚੀ ਲੱਖ।
ਇੱਕ ਕਰੋੜ। ਚਲੋ
ਵਧੀਆ ਵਧੀਆ ਵੀਰ, ਤੂੰ ਸੁਣਾ ਕਾਇਮ ਆ?
ਡੀਜੇ ਵਾਲੇ ਵੀਰ ਕਿੱਧਰ ਨੇ ਆਪਣੇ?
ਹੈਂ?
ਇਹਦੇ ਵਾਲੇ
ਇਹਦੇ ਵਾਲੇ ਉਧਰ ਹੀ ਅੰਦਰ ਹੀ ਆ ਸਾਹਮਣੇ।
ਡੀਜੇ ਵਾਲੇ।
ਪਰ ਹਾਂ, ਉਧਰ ਹੋਣਗੇ ਸਟੇਜ ਕੋਲੇ ਜੀ, ਉਰੇ ਨਹੀਂ, ਇੱਥੇ ਨਹੀਂ ਬੈਠੇ ਹੋਣੇ, ਸਟੇਜ ਤੇ ਹੋਣਗੇ।
ਹੋਰ ਬਾਈ ਕਿਵੇਂ ਆ?
ਆਹ ਆਹ ਬੀਜੇ ਵਾਲਾ ਆਹ ਵਾਲਾ।
ਜੀ ਵੀਰ ਸਾਰੀ ਮੇਲਾ ਜ਼ਰੂਰ ਦਿਖਾ ਦਈਏ ਵੀਰਾਂ ਨੂੰ।
ਉਹਦੇ ਨੰਬਰ ਖੋਲੀਆਂ।
ਹਾਂਜੀ, ਮੇਲਾ ਬਹੁਤ ਘੈਂਟ ਆ।
ਪੂਰਾ ਟੌਪ
ਹੂੰ।
ਇਹ ਕਾਲਾ ਮਾਰ ਬਲੌਗ ਤੋਂ।
ਠੀਕ ਆ ਜੀ। ਹਾਂ ਕੱਲ ਬਾਈ ਹੁਣਾਂ ਦੀ ਬੋਲੇ ਟਰਾਲੀ ਉਹ ਦਿੱਤੀ ਨਹੀਂ ਵੀਰ ਹੁਣਾਂ ਦੀ। ਠੀਕ
ਕੱਟ ਛੇਤੀ ਆ।
ਉਹ ਸੈਟੋਂ ਜੀ ਸਾਰੇ ਵਧੀਆ ਮੇਲਾ ਰਿਹਾ ਤਾਂ ਇਕੱਠ ਬਹੁਤ ਰਿਹਾ ਹਨਾ ਜੀ। ਚਲੋ ਸ਼ੁਕਰ ਆ।
ਬਹੁਤ ਰਸਤਾ। ਹੂੰ। ਪਹਿਲਾ ਪਹਿਲਾ ਬਾਰਾਂ ਇੱਕ ਵਜੇ ਤਾਂ ਐ ਹੋ ਗਿਆ ਤਾਂ ਵੀ।
ਪਤਾ ਕੀ ਹੁੰਦਾ ਇਹ ਨਾ, ਜਿਵੇਂ ਹੁਣ ਚਾਹੇ ਕੋਈ ਵੀ ਆ ਦੁਨੀਆ 'ਚ, ਇਹ ਚਾਹੇ ਬਾਹਰਲੇ ਫਾਰਮਰ ਵੀ ਨੇ, ਉਹ ਸਾਰੇ ਇਕੱਠੇ ਹੁੰਦੇ ਨੇ ਤਾਂ ਕੋਈ ਹਰ ਇੱਕ ਚੀਜ਼ ਦਾ ਨਵਾਂ ਸੋਲੂਸ਼ਨ ਲੱਭਿਆ ਜਾਂਦਾ। ਬਿਲਕੁਲ ਵਧੀਆ। ਹਰ ਇੱਕ ਜਦੋਂ ਇੰਨੇ ਮਾਈਂਡ ਇੱਕ ਜਗ੍ਹਾ ਇਕੱਠੇ ਹੁੰਦੇ ਨੇ, ਨਵੀਂ ਚੀਜ਼ ਦੀ ਉਪਜ ਹੁੰਦੀ ਆ।
ਹਾਂ।
ਇੱਕੋ ਦੰਦੇ ਆ ਟਰਾਲੀਆਂ ਜਦੋਂ ਹਨਾ ਜੀ, ਸਾਰੇ ਕਿਸਾਨਾਂ ਨੇ ਨਵੀਂ ਟੈਕਨੋਲੋਜੀ ਬਣਦੀ
ਹੋਰ ਜੀ ਬ੍ਰਦਰ? ਆ ਜਾਓ, ਆ ਜਾਓ ਬਾਈ, ਕੋਈ ਨੀ।
ਠੀਕ ਹੋ ਜੀ।
ਐਂ ਕਰੋ ਬਈ, ਇੱਕ ਮਾੜਾ ਜਿਹਾ ਸ਼ਬਦ ਬੋਲੀ ਵੀ ਇਹ ਚੰਗੇ ਟਰੈਕਟਰ ਵਾਂਗਰ ਖਿੱਚੀ ਜਾਂਦੀ ਐ। ਮਾੜਾ ਜਿਹਾ ਸ਼ਬਦ ਬੋਲੋ ਸਾਡੀ ਮੁੰਡੇ ਗਰੁੱਪ ਵਾਲੀ ਟਰਾਲੀ ਹੈ ਦਿਲਪ੍ਰੀਤ ਵੀਰੇ ਹੈ ਵੀ ਮਾੜਿਆਂ ਦਾ ਕੰਮ ਨਹੀਂ ਹੈਗਾ ਟਰੈਕਟਰਾਂ ਦਾ।
ਟਰਾਲੀ ਦੇ ਕੋਲ ਨੂੰ ਨਾ
ਉਹਦਾ ਟਰਾਲੀ ਸਿੱਧਾ, ਟਰਾਲੀ ਲਵੋ, ਸਿੱਧਾ ਰੱਖੀ ਫੋਨ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਇੱਥੇ ਜਿਹਨੂੰ ਆ ਚ ਅੱਗੇ ਆ ਜਾਓ।
ਫਰੰਟ ਦੀ
ਸੈੱਟ ਕਰੋ ਵੀ ਪੰਜ ਐਕਸ ਲਾ ਲਾਂਗੇ।
ਆ ਵੀ ਕਰ ਲਓ ਜੀ।
ਰਾਈਟ, ਆਜੋ ਆਜੋ, ਸਾਰੇ ਆਜੋ।
ਹਾਂ, ਉਹਦੇ ਕੂਲਰ ਦੇਖਿਓ ਵੀਰੇ ਮਾੜਾ ਫਰੰਟ ਆ ਜਾਣਾ, ਫਰੰਟ ਤੇ ਆ ਜਾਓ, ਆ ਜਾਓ, ਆ ਜਾਓ।
ਆ ਜਾ ਵੀਰੇ।
ਆਜੋ ਆਜੋ ਆਜੋ, ਆਲੇ ਦੁਆਲੇ ਖੜ ਜਾਓ, ਅੱਧੇ ਬਹਿ ਜਾਓ, ਆਜੋ ਉਰੋਂ ਬਣਾਓ, ਆਜੋ ਵੀਰੇ, ਤੁਸੀਂ ਆਜੋ। ਆ ਜਿਹੜਾ ਮਾਹੌਲ ਜਾਣਾ ਆਜੋ ਇੱਧਰ ਚੜ ਜਾਓ ਉੱਤੇ।
ਆਪਣਾ ਫੋਨ ਇੱਕ ਇੱਕ ਮਿੰਟ
ਬਣ ਗਿਆ ਮਾਹੌਲ ਪੂਰਾ।
ਹਾਂ ਹਾਂ।
ਮਾਹੌਲ ਦਾ ਪੂਰਾ
ਸਿੱਧਾ ਰੱਖੀ, ਸਿੱਧਾ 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 ਕਰ ਲਓ।
ਕਹਿੰਦਾ ਮਾੜਾ ਮੋਟਾ ਸਮਾਨ ਪੈਂਦਾ ਇਹਦੇ ਵਿੱਚ ਨਹੀਂ, ਮਾੜੇ ਟਰੈਕਟਰ ਤੋਂ ਮੁੰਡੇ ਵਾਲਿਆਂ ਦੀ ਟਰਾਲੀ ਹੁੰਦੀ
ਖਿੱਚਣੀ, ਮਾੜੇ ਟਰੈਕਟਰ ਤੋਂ ਖਿੱਚਣੀ ਹੁੰਦੀ ਕਹਿੰਦਾ ਮੁੰਡੇ ਵਾਲੇ ਟਰਾਲੀ।
ਕਹਿੰਦਾ ਕਿਸੇ ਤੋਂ ਮੁੜ ਕੇ ਬਣਨੀ ਨਹੀਂ, ਇਹ ਮੁੰਡੇ ਵਾਲਿਆਂ ਨੇ ਬਣਾਈ ਇੱਕੋ ਇੱਕ ਨਹੀਂ, ਮਾੜੇ ਟਰੈਕਟਰ ਤੋਂ ਟਰਾਲੀ ਇਹ
ਜਾਂਦੀ ਖਿੱਚਣੀ, ਜਾਂਦੀ ਖਿੱਚਣੀ। ਲਵ you ਜੀ, ਲਵ you.
ਠੀਕ ਆ, ਖੁਸ਼
ਬੜਾ ਖੁਸ਼ ਆ ਜੀ। ਇਹ ਗੱਲ ਆਉਂਦੇ ਆਉਂਦੇ ਅਸੀਂ ਸੋਚਿਆ ਵੀ ਇਹ ਚੰਗੇ ਟਰੈਕਟਰ ਤੋਂ ਖਿੱਚੀ ਜਾਊਗੀ ਟਰਾਲੀ।
ਸਾਰੇ ਬੰਦੇ ਆ ਗਏ ਆਲੇ ਦੁਆਲੇ, ਖੜਕੀ ਬੋਲੀਏ ਫਿਰ।
ਹਾਂ, ਖੜ ਕੇ ਬੋਲੋ। ਆ ਵੀਰੇ, ਕਮਾ ਦੇ, ਕਮਾ ਦੇ, ਸੰਗਤ ਦਿਖਾ ਦੇ, ਸੰਗਤ ਵੀ ਦਿਖਾ। ਨਾ ਨਾ, ਫੋਨ ਸਿੱਧੀ ਰੱਖ।
ਇਹਦੇ ਆ ਜਾਓ, ਲਵੇ ਖੜ ਕੇ ਬੋਲਦੇ
ਆ ਜਾਓ, ਆ ਜਾਓ ਸੰਗਤ, ਐਂ ਦਿਖਾ ਲਓ। ਉਹ ਨਹੀਂ ਨਾ, ਨਾ, ਉਹ ਤੁਸੀਂ ਉੱਚੀ ਠੀਕ ਹੋ ਜੀ।
ਨਹੀਂ ਨਹੀਂ, ਮੈਂ ਭਾਈਆਂ ਦੇ ਬਰਾਬਰ ਹੀ ਖੜਾ।
ਉਹ ਉੱਚਾ ਠੀਕ ਹੋ ਜੀ।
ਮੈਨੂੰ ਬੰਦਾ ਇੱਕ ਜਗ੍ਹਾ ਦੇਖਦਾ। ਦੇਖੋ, ਜਹਾਜ਼ 'ਚ ਗੱਲ ਕਹੀ ਜਾਂਦੀ ਆ ਵੀ ਦੂਜੇ ਨੂੰ ਆਕਸੀਜਨ ਵਾਲਾ ਮਾਸਕ ਬਾਅਦ ਚ ਲਾਇਓ, ਪਹਿਲਾਂ ਆਪਦੇ ਲਾਓ। ਜੇ ਪਹਿਲਾਂ ਮੇਰੀ ਆਵਾਮ ਖੁਸ਼ ਹੋਊਗੀ, ਫੇਰ ਮੈਂ ਦੁਨੀਆ ਦੇਖੂੰਗਾ। ਜੇ ਮੇਰੇ ਲੋਕ ਹੀ ਦੁਖੀ ਨੇ, ਮੈਂ ਕੀ ਦੁਨੀਆ ਦੇਖ ਕੇ ਕਰਨਾ, ਹਨਾ? ਉਹ ਗੱਲ ਆ ਵੀ ਅਹ, ਅੱਛਾ ਅੱਛਾ
ਮਨਪ੍ਰੀਤ ਸਿੰਘ ਜੀ ਐਮਐਲਏ ਹਲਕਾ।
ਤੁਸੀਂ ਵੀ ਆ ਜਾਓ ਵੀਰੇ, ਆ ਜਾਓ ਸਾਰੇ ਭਾਈ, ਇੱਕ ਵਾਰ ਖਿੱਚਦੇ। ਤੂੰ ਵੀ ਆਇਆ ਯਾਰ।
ਬਹੁਤ ਹੀ ਸਤਿਕਾਰਯੋਗ
ਆ ਜਾਓ ਸਾਰੇ, ਆ ਜਾਓ, ਆ ਜਾਓ ਜੀ ਤੁਸੀਂ।
ਅੱਜ ਦੇ ਸਮਾਗਮ ਦੇ ਮੁੱਖ ਪ੍ਰਬੰਧਕ ਸਾਰੇ।
ਕਿਉਂਕਿ ਆਲੂਆਂ ਦੀ ਖੇਤੀ ਇਸ ਤਰ੍ਹਾਂ ਦੀ ਹੈ ਵੀ ਜੇ ਚਾਰ ਸੌ ਗੱਟਾ ਕੱਢ ਲੇ ਤੇ ਰੇਟ ਨਾ ਆਏ ਫੇਰ ਵੀ ਮਰ ਗਏ, ਤੇ ਜੇ ਡੇਢ ਸੌ ਗੱਟਾ ਰਹਿ ਗਿਆ ਤੇ ਫੁੱਲ ਸਪੀਡ ਤੇ ਗੱਡੀ ਭਜਾ ਰਹੇ ਆ। ਸਿਰਫ ਇਹੀ ਨਹੀਂ ਹੈਗਾ ਕਿ ਚੰਗਾ ਝਾੜ ਲੈ ਲੈਣਾ ਤੇ ਬੱਲੇ ਬੱਲੇ ਕਰਾ ਲੈਣੀ, ਦੋ ਤਿੰਨ ਸਾਲ ਤੇ ਕੰਮ ਚੱਲ ਜਾਂਦਾ, ਕੋਈ ਵੀ ਕਿਸਾਨ ਵਧੀਆ ਖੇਤੀ ਕਰ ਲਊਗਾ।
ਪਰ ਲੰਬਾ ਸਮਾਂ ਟਿਕਣਾ ਬਹੁਤ ਔਖਾ ਹੈਗਾ। ਮੈਂ ਕਹਿੰਦਾ ਉਹਨਾਂ ਕੋਈ ਜ਼ਿਮੀਂਦਾਰ ਮੇਰਾ ਚਾਲੀ ਕੁਇੰਟਲ ਝਾੜ ਆ ਗਿਆ, ਮੈਂ ਕਿਹਾ ਜੇ ਤੇਰੇ ਲਗਾਤਾਰ ਪੰਜ ਸਾਲ ਆਇਆ ਹੈਗਾ ਤਾਂ ਮੈਂ ਫਿਰ ਤੈਨੂੰ ਮਿਲਣ ਆਉਣਾ ਤੇ ਤੂੰ ਪੁੱਛ ਕੇ ਜਾਣਾ, ਮੈਂ ਤੇਰੀ ਖੇਤੀ ਤੇਰੇ ਹਿਸਾਬ ਨਾਲ ਕਰਦਾ ਹੈਗਾ। ਪਰ ਜੇ ਆਪਾਂ ਆਲੂਆਂ ਦੀ ਗੱਲ ਕਰਨੀ ਹੈਗੀ ਆ, ਅਸੀਂ ਆਲੂਆਂ ਤੇ ਬਹੁਤ ਘੱਟ ਕੰਟੈਂਟ ਬਣਾਇਆ ਵੀਡੀਓ ਹੈਗਾ, ਤਾਂ ਇੱਕ ਐਸ ਤਰ੍ਹਾਂ ਦੀ ਲੋਕੇਸ਼ਨ ਦੇ ਵਿੱਚ ਜਾਣਕਾਰੀ ਸੁਣਨ ਦੇ ਵਾਸਤੇ ਤੁਹਾਨੂੰ ਖੇਤੀ ਦੇ ਵਿੱਚ ਬਦਲਾਅ ਚਾਹੁੰਦਾ ਉਹ ਥੋੜਾ ਥੋੜਾ।
ਬਾਈ ਸਾਰਿਆਂ ਸਾਰਿਆਂ ਦੀ ਸਾਰਿਆਂ ਦੀ।
ਹਾਂ, ਬਰੋਸ਼ਰ ਵੀ ਤੇ ਬਾਕੀ।
ਜਮਾ ਹੀ ਨਿਕਲ ਜਿਆ ਹਨਾ। ਆਜੋ,
ਚਲ ਆਜੋ, ਆਓ, ਨਿੰਮਾ ਆਇਆ ਹੋਇਆ ਪੰਜ ਮਿੰਟ।
ਆਪਾਂ ਗੇੜੇ ਛੇੜੇ ਕੱਢਣਾ ਸਾਲਾ, ਆਪਾਂ ਵੀ ਸਵਾਦ ਲੈਣਾ। ਤੇ ਬਾਬਾ ਜੀ ਇਹ ਕੀ ਕਰ ਆ? ਬੱਲੇ ਬੱਲੇ, ਆਜੋ ਆਜੋ। ਯਾਰ ਸਾਡਾ ਆ ਜਾ ਗਵਾਰੇ।
ਆ ਗਿਆ ਵੀਰੇ। ਉਹ ਯਾਰ ਉਹ ਬੰਦੇ ਸੀ ਆਪਣੇ, ਉਹ ਆਇਆ ਸੀ ਬਾਈ।
ਹੁਣ ਕਿਹਨੂੰ ਮਿਲਣਾ?
ਬਾਈ ਇੱਕ ਨੂੰ ਮਿਲਣਾ ਫੋਨ ਤੇ ਫੋਨ।
ਫਿਰ ਨਿਕਲੀ ਹੈ। ਚਲੋ ਚਲੋ, ਆਜੋ, ਚੱਲੀਏ। ਚੱਕ ਹਰਮਨ।